ਹਾਂਜੀ, ਅੱਜ ਆਪਾਂ ਪਿੰਡ ਸਤੌਜ ਸੀਗੇ ਤੇ ਜੋ ਇਹ ਪੱਗ ਫੀਮੇਲ ਵੇਖਦੇ ਹੋ ਤੁਸੀਂ, ਇਹ ਨਾ ਪਿਛਲੀ ਵਾਰ ਜਦੋਂ ਸੂਈ ਸੀਗੀ, ਇਸਨੇ 6 ਪੱਪ ਦਿੱਤੇ ਸੀਗੇ ਤੇ ਉਹ ਦੁੱਧ ਦੇ ਵਿੱਚ ਇਨਫੈਕਸ਼ਨ ਦੇ ਹੋਣ ਕਾਰਨ 6 ਦੇ 6 ਬੱਚੇ ਮਰ ਗਏ ਸੀਗੇ। ਤੇ ਉਸ ਤੋਂ ਬਾਅਦ ਜਦੋਂ ਦੁਬਾਰਾ ਹੁਣ ਇਹ ਸੂਣ ਵਾਲੀ ਸੀਗੀ ਤੇ ਬਾਈ ਜੀ ਨੇ ਆਪਣੇ ਨਾਲ ਸੰਪਰਕ ਕਰਿਆ ਤੇ ਆਪਾਂ ਇਸਦਾ ਟ੍ਰੀਟਮੈਂਟ ਕਰਿਆ ਤੇ ਉਸ ਤੋਂ ਬਾਅਦ ਇਸਨੇ 3 ਪੱਪ ਦਿੱਤੇ ਸੀਗੇ ਇਸ ਵਾਰ ਤੇ ਆਪਾਂ ਟ੍ਰੀਟਮੈਂਟ ਕਰਿਆ ਤੇ ਤਿੰਨੇ ਪੱਪ ਵਧੀਆ ਹੁਣ ਤੰਦਰੁਸਤ ਨੇਗੇ। ਤੇ ਆਹ ਵੇਖ ਸਕਦੇ ਹੋ ਤੁਸੀਂ, ਵਧੀਆ ਐਕਟਿਵ ਨੇ, 25-25 ਦਿਨਾਂ ਦੇ ਹੋ ਗਏ ਜੀ ਇਹ ਤੇ ਕੁੱਤੀ ਵਧੀਆ ਤੰਦਰੁਸਤ ਹੈਗੀ। ਬਾਕੀ ਬਾਈ ਜੀ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਦੱਸੋ ਜੀ।
ਛੇ ਬੱਚੇ ਦਿੱਤੇ ਸੀ।
ਹਾਂਜੀ।
ਆਪਾਂ ਨੂੰ ਦੱਸਿਆ ਨਹੀਂ ਸੀ ਕਿਸੇ ਨੇ ਵੀ ਇਹ 'ਚ ਖੂਨ 'ਚ ਇਨਫੈਕਸ਼ਨ ਵੀ ਹੋ ਜਾਂਦੀ ਹੈਗੀ ਦੁੱਧ ਦੀ।
ਠੀਕ ਹੈ ਜੀ।
ਫਿਰ ਤੁਹਾਡਾ ਨੰਬਰ ਲੈਤਾ, ਆਪਾਂ ਗੱਲ ਕਰੀ, ਤੁਸੀਂ ਕਹਿੰਦਾ ਵੀ ਗਾਹਾਂ ਵਾਲੀ ਵਾਰ ਟੀਕੇ ਲੱਗਣੇ, ਆਪਾਂ 40 ਦਿਨਾਂ ਦੇ ਟੀਕੇ ਲਵਾਏ ਤੇ ਜਿਹੜੀ ਤੁਸੀਂ ਗੋਲੀਆਂ ਦੱਸੀਆਂ ਸੀ ਉਹ ਨਾਲ ਤਾਂ ਕੁੱਤੀ ਸੂਈ ਵਧੀਆ ਬਈ।
ਠੀਕ ਹੈ ਜੀ।
ਨਾਲੇ ਆਪਣੇ ਜਿਹੜੇ ਆਪਾਂ ਸਾਰੇ ਪਪੀ ਨੇ ਹੈਲਦੀ ਨੇ, 25 ਦਿਨਾਂ ਦੇ ਵਧੀਆ ਨੇ, ਦੁੱਧ ਪੀਂਦੇ ਨੇ, ਸਾਰਾ ਕੁਝ ਵਧੀਆ, ਤੁਹਾਡੇ ਸਾਹਮਣੇ ਹੀ ਫਿਰਦੇ ਨੇ।
ਓਕੇ ਜੀ। ਠੀਕ ਹੈ ਜੀ।
ਆਪਾਂ ਨੂੰ ਟ੍ਰੀਟਮੈਂਟ ਬਹੁਤ ਵਧੀਆ ਲੱਗਿਆ।
ਕੋਈ ਇਸ ਵਾਰ ਕੋਈ ਦਿੱਕਤ ਤਾਂ ਨਹੀਂ ਹੋਈ?
ਨਾ ਨਾ, ਕੋਈ ਦਿੱਕਤ ਨਹੀਂ ਬਈ।
ਕੋਈ ਬੱਚਿਆਂ ਨੂੰ ਮਤਲਬ?
ਨਾ ਨਾ, 1% ਵੀ। ਜਿਵੇਂ ਤੁਸੀਂ ਦੱਸਿਆ ਕਦੀ ਬਈ, ਮੈਂ ਤੈਨੂੰ ਉਹਦੇ ਕਰਿਆ ਸੀ ਵੀ ਕਦੋਂ ਮਰਜ਼ੀ ਫੋਨ ਲੈ, ਰਾਤ ਨੂੰ 3 ਵਜੇ ਫੋਨ ਵੀ ਲੈ, ਜਿੱਦੇ ਕੁੱਤੀ ਸੂਈ ਹੈ, ਕਹਿੰਦਾ ਕੋਈ ਚੱਕਰ ਨਹੀਂ, ਵੀ ਆਪਣੀ ਦਵਾਈ ਦਿੱਤੇ ਨੇ, ਲੇਬਰ ਆਪਾਂ ਕਹਿੰਦਾ ਸੌਖੀ ਹੋਊ ਜਮਾ ਇੱਕ ਨੰਬਰ, ਲੇਬਰ ਵੀ ਸੌਖੀ ਸੀ।
ਹਾਂਜੀ। ਠੀਕ ਹੈ। ਕੋਈ ਕੋਈ ਡਿਲੀਵਰੀ ਵੇਲੇ ਕੋਈ ਦਿੱਕਤ ਨਹੀਂ?
ਨਾ ਨਾ, ਕੋਈ ਦਿੱਕਤ ਨਹੀਂ ਬਈ।
ਅੱਛਾ, ਦਿਨੇ ਸੀਗਾ ਆਪਣੀ, ਰਾਤ ਨੂੰ ਹੀ ਡਿਲੀਵਰੀ ਹੈ?
ਹਾਂ। ਇਹ ਆਪਣੀ ਸਵੇਰੇ ਰਾਤ ਦੇ 3 ਵਜੇ ਬਈ, ਜੇ ਮੈਂ ਤੈਨੂੰ ਫੋਨ ਲਾਇਆ ਸੀ, ਕਹਿੰਦਾ ਬਈ ਕੋਈ ਚੱਕਰ ਨਹੀਂ, ਕਹਿੰਦਾ ਆਪੇ ਹੋ ਜੂ।
ਅੱਛਾ, ਠੀਕ ਹੈ।
ਜਿਹੜਾ ਤੁਸੀਂ ਦੱਸਿਆ ਸੀ ਵੀ ਨਾੜੂਆ ਕੱਟ ਦਿਓ ਤੇ ਐਂ ਤੋਂ ਸ਼ਹਿਦ ਚਟਾ ਦਿਓ।
ਤੇ ਹਾਂ ਹਾਂ, ਠੀਕ ਹੈ ਜੀ। ਤੇ ਬਾਕੀ ਪਾਲਣ ਪੋਸ਼ਣ ਦਾ ਤਰੀਕਾ ਤੁਹਾਨੂੰ ਪਹਿਲਾਂ ਪਤਾ ਸੀ ਕਿ ਨਹੀਂ ਪਤਾ ਸੀ ਇੰਨਾ?
ਨਾ, ਪਹਿਲਾਂ ਨਹੀਂ ਪਤਾ ਵੀ, ਬਾਕੀ ਸੋਥੀ ਨੌਲੇਜ ਆਈ ਆ, ਐਵੇਂ ਤੁਸੀਂ ਕਹਿ ਦਈਏ। ਤੁਸੀਂ ਜਿਵੇਂ ਤੁਹਾਨੂੰ ਮੈਂ ਫੋਨ ਲਾ ਲਾਂਦਾ ਸੀ ਉਹਦੀ, ਤੁਸੀਂ ਪਹਿਲੀ ਵਾਰ ਚ ਫੋਨ ਦੱਸ ਦਿੰਦੇ ਵੀ ਐਂ ਕਰ ਦਿਓ ਬਈ, ਐਂ ਕਰ ਦਿਓ।
ਅੱਛਾ,
ਅੱਜ ਵੀ ਜਿਵੇਂ ਆਹ ਕਤੂਰਾ ਹੋ ਗਿਆ ਸੀ, ਸੱਟ ਖਾ ਲਈ ਸੀ, ਜਦੋਂ ਤੁਸੀਂ ਦੱਸਿਆ ਸੀ।
ਠੀਕ ਹੈ ਜੀ। ਠੀਕ ਹੈ ਜੀ। ਇਹਨੂੰ ਕੀ ਦਿੱਕਤ ਹੋ ਗਈ ਸੀ ਅੱਜ?
ਅੱਜ ਇਹ ਬਈ ਡਿੱਗ ਗਿਆ ਥੱਲੇ, ਇੱਕੋ ਲੱਤ ਜਿਵੇਂ ਵੀ ਬੇਹੋਸ਼ ਹੀ ਹੋ ਗਿਆ ਸੀ।
ਅੱਛਾ,
ਫਿਰ ਮੈਂ ਤੁਹਾਨੂੰ ਫੋਨ ਲਾਇਆ।
ਹਾਂਜੀ ਹਾਂ। ਤੇ ਫਿਰ ਆਪਾਂ ਨੇ ਕੀ ਦੱਸਿਆ ਸੀ ਵੀ ਕਿਵੇਂ ਕੀ?
ਤੁਸੀਂ ਇਹਦਾ ਵੀ ਅੱਜ ਇੱਧਰੋਂ ਆਪਾਂ ਆਹ ਲੰਮਾ ਪਾ ਕੇ ਇੱਥੋਂ ਦੱਬੋ ਉਂਗਲਾਂ ਨਾਲ, ਖੱਬੀ ਸਾਈਡ ਤੋਂ ਇਹਨੂੰ ਸਾਹ ਆਉਣ ਲੱਗੇ, ਪੰਪ ਕਰਾਇਆ ਸੀ।
ਖੱਬੀ ਸਾਈਡ ਤੋਂ, ਹਾਂ, ਹਾਰਟ ਕੋਲ ਪੰਪ ਕਰਵਾਇਆ ਸੀਗਾ।
ਮੈਂ ਇੰਨੇ ਕਰਕੇ ਇੰਨੇ ਮੈਂ ਦੁਕਾਨ ਤੋਂ ਦਵਾਈ ਲੈਣ ਵਗ ਗਿਆ, ਆਉਂਦੇ ਨੂੰ ਫਿਰ ਚੰਗਾ ਭਲਾ ਖੇਡੀ ਜਾਂਦਾ ਸੀ, ਦੁੱਧ ਪੀ ਜਾਂਦਾ ਸੀ।
ਉਸ ਤੋਂ ਬਾਅਦ? ਠੀਕ ਹੈ ਜੀ।
ਹਾਂ।
ਤੇ ਹਾਰਟ ਦੇ ਪੰਪ ਨਾਲ ਹੀ ਮਤਲਬ ਸਹੀ ਹੋ ਗਿਆ?
ਸਹੀ ਹੋ ਗਿਆ, ਹਾਂਜੀ।
ਤੇ ਆਪਾਂ ਜਿਹੜੇ ਇੰਜੈਕਸ਼ਨ ਮੰਗਵਾਏ ਸੀ ਉੱਥੋਂ, ਉਹਨਾਂ ਦੀ ਲੋੜ ਹੀ ਨਹੀਂ ਪਈ?
ਉਹਦਾ ਲਾਉਣ ਦੀ ਲੋੜ ਹੀ ਨਹੀਂ ਪਈ ਬਈ।
ਠੀਕ ਹੈ ਜੀ। ਤੇ ਹੁਣ ਵਧੀਆ ਐਕਟਿਵ ਹੈ ਵੀ ਨਾ?
ਐਕਟਿਵ ਆ, ਹਾਂ ਵੀ ਆਹੀ ਕਤੂਰਾ ਸੀ ਸਵੇਰੇ।
ਠੀਕ ਹੈ ਜੀ। ਤੇ ਕਿਵੇਂ ਲੱਗਿਆ ਜੀ ਟ੍ਰੀਟਮੈਂਟ?
ਟ੍ਰੀਟਮੈਂਟ ਇੱਕ ਨੰਬਰ ਬਈ, 10 ਚੋਂ 11 ਨੰਬਰ।